DIG Bhullar ਦੇ ਮਸਲੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। CBI ਨੇ DIG Bhullar ਦਾ ਸਾਰਾ ਰਿਕਾਰਡ ਪੰਜਾਬ ਸਰਕਾਰ ਤੋਂ ਮੰਗ ਲਿਆ। ਇਹਦੇ ਵਿੱਚ ਉਹਨਾਂ ਨੇ ਪਿਛਲੇ 10 ਸਾਲਾਂ ਦਾ ਰਿਕਾਰਡ ਮੰਗਿਆ। ਪੂਰੀ ਜਾਣਕਾਰੀ ਲਈ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, CBI ਨੇ ਦਲੀਲ ਦਿੱਤੀ ਹੈ ਕਿ ਅਸੀਂ ਪਹਿਲਾਂ ਵੀ ਰਿਕਾਰਡ ਮੰਗਿਆ ਹੈਗਾ DIG Bhullar ਦਾ, ਪਰ ਸਾਨੂੰ ਦਿੱਤਾ ਨਹੀਂ ਗਿਆ। ਪਰ ਹੁਣ CBI ਨੇ ਕਿਹੜੀ ਮੰਗ ਕੀਤੀ ਹੈ ਤੇ ਕਿਹੜਾ ਰਿਕਾਰਡ ਮੰਗਿਆ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ CBI ਵੱਲੋਂ ਹਰਚਰਨ ਸਿੰਘ ਭੁੱਲਰ, ਜੋ ਪੰਜਾਬ ਦੇ DIG ਸਨ ਰੋਪੜ ਰੇਂਜ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਫਿਰ ਬਾਅਦ ਚ ਸਰਕਾਰ ਨੂੰ ਕਾਨੂੰਨ ਮੁਤਾਬਕ ਉਹਨਾਂ ਨੂੰ ਸਸਪੈਂਡ ਕਰਨਾ ਪਿਆ ਤੇ ਇਸ ਟਾਈਮ ਹਰਚਰਨ ਸਿੰਘ ਭੁੱਲਰ CBI ਦੀ ਕਸਟਡੀ ਦੇ ਵਿੱਚ ਨੇ। ਜਿੱਥੇ ਉਹਨਾਂ ਨੇ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਰਿਕਾਰਡ ਮੰਗਿਆ, ਉੱਥੇ ਅੱਜ ਜਿਹੜੇ ਵਿਚੋਲੀ ਆ ਕਿਰਸ਼ਾਨੂ ਸ਼ਾਰਦਾ, ਉਹਦਾ 4 ਦਿਨ ਦਾ ਰਿਮਾਂਡ ਖਤਮ ਹੋ ਰਿਹਾ ਤੇ ਅੱਜ ਉਹਨੂੰ ਮੁੜ ਤੋਂ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਪੂਰੀ ਖਬਰ ਆ ਰਹੀ ਹੈ ਕਿ ਰੋਪੜ ਰੇਂਜ ਦੇ ਮੁਅੱਤਲ ਕੀਤੇ ਗਏ DIG Harcharan Singh Bhullar ਦੇ ਖਿਲਾਫ ਜਿਹੜਾ ਭ੍ਰਿਸ਼ਟਾਚਾਰ ਮਾਮਲੇ ਨੂੰ ਲੈ ਕੇ ਜਿਹੜਾ ਉਹਨਾਂ ਤੇ ਕੇਸ ਚੱਲ ਰਿਹਾ ਸੀ, ਉਸ ਦੇ ਵਿੱਚ ਉਹਨਾਂ ਦਾ ਜਿਹੜਾ ਦਲਾਲ ਆ ਕਿਰਸ਼ਾਨੂ ਸ਼ਾਰਦਾ, ਉਹਦਾ ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ CBI ਵੱਲੋਂ ਮੁੜ ਤੋਂ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਹਾਲਾਂਕਿ ਹਰਚਰਨ ਸਿੰਘ ਭੁੱਲਰ ਦਾ ਜਿਹੜਾ 5 ਦਿਨ ਦਾ ਰਿਮਾਂਡ ਆ, ਉਹ ਕੱਲ੍ਹ ਯਾਨੀ ਕਿ ਮੰਗਲਵਾਰ ਨੂੰ ਖਤਮ ਹੋ ਰਿਹਾ ਵਾ ਤੇ CBI ਉਹਨੂੰ ਫਿਰ ਕੋਰਟ ਦੇ ਵਿੱਚ ਪੇਸ਼ ਕਰੂਗੀ। ਹੁਣ ਵੱਡੀ ਜਿਹੜੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ CBI ਨੇ ਪੰਜਾਬ ਸਰਕਾਰ ਤੋਂ ਹਰਚਰਨ ਸਿੰਘ ਭੁੱਲਰ ਦੇ ਪਿਛਲੇ 10 ਸਾਲਾਂ ਦੀ ਜਿਹੜੀ ਪੋਸਟਿੰਗ ਵਾਲੀ ਜਗ੍ਹਾ ਤੇ ਜਿਹੜੀਆਂ FIR ਜਿਹੜੀਆਂ ਕੈਂਸਲ ਹੋਈਆਂ ਨੇ ਜਾਂ ਰਜਿਸਟਰਡ ਹੋਈਆਂ ਨੇ, ਉਹਨਾਂ ਦੀ ਵੀ ਜਾਣਕਾਰੀ ਮੰਗੀ ਹੈ ਤੇ ਨਾਲ ਦੀ ਨਾਲ ਜਿੱਥੇ ਜਿੱਥੇ ਚਾਹੇ ਉਹ ਇਹ SSP ਰਹੇ ਨੇ ਜਾਂ ਫਿਰ ਇਹ DIG ਰਹੇ ਨੇ, ਉਸ ਸਮੇਂ ਦਾ ਜਿਹੜਾ ਰਿਕਾਰਡ ਹੈ ਕਿ ਇਹਨਾਂ ਦੀ ਦਸਤਖਤਾਂ ਹੇਠ ਜਾਂ ਇਹਨਾਂ ਦੇ ਦਫ਼ਤਰੋਂ ਕਿੰਨੇ ਆਰਮ ਲਾਇਸੈਂਸ ਜਿਹੜੇ ਬਣੇ ਨੇ, ਉਹਨਾਂ ਦਾ ਰਿਕਾਰਡ ਵੀ CBI ਨੇ ਮੰਗਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ CBI ਵੱਲੋਂ ਪੰਜਾਬ ਸਰਕਾਰ ਨੂੰ ਚਿੱਠੀ ਭੇਜੀ ਸੀ ਕਿ ਰਿਕਾਰਡ ਦਿੱਤਾ ਜਾਵੇ ਕਿ ਹਰਚਰਨ ਸਿੰਘ ਭੁੱਲਰ ਹੋਣੀਂ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ SSP ਰਹੇ ਨੇ ਔਰ ਫਿਰ ਉਹ ਕਿੱਥੇ-ਕਿੱਥੇ ਉਹਨਾਂ ਦੀ ਪੋਸਟਿੰਗ ਰਹੀ ਆ। ਉਹ ਜਿਹੜੀ ਜਾਣਕਾਰੀ ਹਾਲੇ ਤੱਕ CBI ਨੇ ਦਾਅਵਾ ਕੀਤਾ ਕਿ ਸਾਨੂੰ ਮਿਲੀ ਨਹੀਂ ਹੈ। ਦਰਅਸਲ CBI ਨੇ ਜਦੋਂ ਹਰਚਰਨ ਸਿੰਘ ਭੁੱਲਰ ਅਤੇ ਕਿਰਸ਼ਾਨੂ ਸ਼ਾਰਦਾ ਨੂੰ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਸੀ, ਉਸ ਸਮੇਂ ਉਹਨਾਂ ਨੇ ਕਿਹਾ, ਦਲੀਲਾਂ ਬਹੁਤ ਠੋਸ ਦਿੱਤੀਆਂ ਸੀ ਕਿ ਕਿਰਸ਼ਾਨੂ ਸ਼ਾਰਦਾ ਦੇ ਜ਼ਰੀਏ ਪੋਸਟਿੰਗ ਵਾਲੇ ਸਟੇਸ਼ਨਾਂ ਤੇ FIR ਜਿਹੜੀ ਕੈਂਸਲੇਸ਼ਨ ਆ ਜਾਂ ਰਜਿਸਟ੍ਰੇਸ਼ਨ ਆ, ਉਹਦੇ 'ਚ ਵੀ ਕੰਮ ਕੀਤੇ ਜਾਂਦੇ ਸੀ। ਆਰਮਜ਼ ਐਕਟ ਦੇ ਤਹਿਤ ਲੋਕਾਂ ਦੇ ਲਾਇਸੈਂਸ ਨਵੇਂ ਬਣਾਏ ਜਾਂਦੇ ਸੀ ਜਾਂ ਫਿਰ ਰੀਨਿਊ ਕੀਤੇ ਜਾਂਦੇ ਸੀ। ਇਹ ਵੀ ਗੱਲ ਸਾਹਮਣੇ ਆਈ ਸੀ ਕਿ ਲਾਇਸੈਂਸ ਬਣਾਉਣ ਵਾਸਤੇ ਪੈਸੇ ਦਾ ਖੇਡ ਚੱਲ ਰਿਹਾ। ਦੂਜਾ, ਪੋਸਟਿੰਗ ਟਰਾਂਸਫਰ ਜਿਹੜੀ ਆ ਉਹ ਡਿਸਟ੍ਰਿਕਟ ਲੈਵਲ ਤੇ ਜਾਂ ਫਿਰ ਉੱਪਰਲੇ ਲੈਵਲ ਤੇ, ਉਹ ਵੀ ਕਿਰਸ਼ਾਨੂ ਸ਼ਾਰਦਾ ਦੇ ਜ਼ਰੀਏ ਹੁੰਦੇ ਸੀ। ਹਾਲਾਂਕਿ ਜਿਹੜਾ SHO ਦੀ ਪੋਸਟਿੰਗ ਆ ਉਹ ਤੇ ਐਸਐਸਪੀ ਵੀ ਕਰ ਸਕਦਾ, ਜੇ ਐਸਐਸਪੀ ਨਾ ਕਰੇ ਤੇ ਉਸ ਰੇਂਜ ਦਾ ਡੀਆਈਜੀ ਵੀ ਕਰ ਸਕਦਾ। ਜੇ ਅਗਰ ਡੀਐਸਪੀ ਲੈਵਲ ਦੀ ਪੋਸਟਿੰਗ ਹੋਈ ਹੈ ਤੇ ਲਾਜ਼ਮੀ ਤੌਰ ਤੇ ਜਿਹੜਾ ਉਹ ਸਟੇਟ ਹੈੱਡਕੁਆਟਰ ਜਾਂ ਸਟੇਟ ਗਵਰਨਮੈਂਟ ਦੇ ਜ਼ਰੀਏ ਹੋ ਸਕਦੇ, ਲੇਕਿਨ ਜ਼ਿਲ੍ਹੇ ਦੇ ਅੰਦਰ ਕਿਸੇ ਡੀਐਸਪੀ ਨੂੰ ਡੀ ਲਾਉਣਾ ਜਾਂ ਡੀਐਸਪੀ ਹੈੱਡਕੁਆਟਰ ਲਾਉਣਾ ਜਾਂ ਡੀਐਸਪੀ ਟ੍ਰੈਫਿਕ ਲਾਉਣਾ ਜਾਂ ਡੀਐਸਪੀ ਸਿਟੀ ਲਾਉਣਾ, ਇਹ ਵੀ ਐਸਐਸਪੀ ਜਾਂ ਫਿਰ ਡੀਆਈਜੀ ਕਰ ਸਕਦਾ। ਇਹਨੂੰ ਲੈ ਕੇ ਹੀ ਜਿਹੜੇ ਸਵਾਲ ਖੜੇ ਹੋ ਰਹੇ ਨੇ। ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਦਲਾਲ ਜਿਹੜੇ ਨੇ, CBI ਕਹਿੰਦੀ ਕਿ ਦਲਾਲ ਹੈ ਕਿਰਸ਼ਾਨੂ ਸ਼ਾਰਦਾ, ਉਹਨਾਂ ਨੇ ਜ਼ਿਕਰ ਕੀਤਾ ਸੀ ਪਿਛਲੀ ਵਾਰ ਕੋਰਟ ਦੇ ਵਿੱਚ ਕਿ ਕਿਰਸ਼ਾਨੂ ਸ਼ਾਰਦਾ ਸਿਰਫ ਹਰਚਰਨ ਸਿੰਘ ਭੁੱਲਰ ਵਾਸਤੇ ਕੰਮ ਹੀ ਨਹੀਂ ਕਰਦਾ, ਬਲਕਿ ਹੋਰ ਵੀ ਜਿਹੜੇ IPS ਜਾਂ IAS officer ਜਾਂ ਹੋਰ ਅਧਿਕਾਰੀਆਂ ਦੇ ਲਈ ਵੀ ਉਹ ਕੰਮ ਕਰਦਾ ਹੈਗਾ। ਉਹਨਾਂ ਤੋਂ ਅਫਸਰਾਂ ਤੋਂ ਜਰੀਏ ਉਹ ਸਰਕਾਰੀ ਕਰਮਚਾਰੀਆਂ ਦੀ ਪੋਸਟਿੰਗ ਜਾਂ ਟਰਾਂਸਫਰ ਕਰਵਾਉਣ ਦੇ ਮਸਲੇ ਦੇ ਵਿੱਚ ਵੀ ਉਹ ਪੈਸੇ ਲੈ ਕੇ ਤੇ ਅਫਸਰਾਂ ਤੱਕ ਪਹੁੰਚਾਉਂਦਾ ਸੀ। ਤੇ CBI ਦੇ ਲਿਖੇ ਪੱਤਰਾਂ ਵਿੱਚ ਹਰਚਰਨ ਸਿੰਘ ਭੁੱਲਰ ਦੀ ਪੋਸਟਿੰਗ ਵਾਲੇ ਸਟੇਸ਼ਨਾਂ ਦਾ ਉਹ ਸਾਰਾ ਰਿਕਾਰਡ ਮੰਗਿਆ, ਜਿੱਥੇ ਸਿੱਧੇ ਤੌਰ ਤੇ ਜਿਹੜੇ ਹੁਕਮ ਨੇ ਉਹ ਹਰਚਰਨ ਸਿੰਘ ਭੁੱਲਰ ਦੇ ਚੱਲਦੇ ਰਹੇ ਨੇ। ਹੁਣ ਕਿਉਂਕਿ ਇਸ ਟਾਈਮ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ CBI ਵੱਲੋਂ, ਹਰਚਰਨ ਸਿੰਘ ਭੁੱਲਰ DIG Ropar range ਸਨ ਤੇ DIG Ropar range ਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ, ਜਿਹਦੇ ਦੇ ਵਿੱਚ ਰੋਪੜ, ਮੋਹਾਲੀ ਤੇ ਫਤਿਹਗੜ੍ਹ ਸਾਹਿਬ। ਇਸ ਤੋਂ ਪਹਿਲਾਂ ਉਹ ਪਟਿਆਲਾ ਰੇਂਜ ਦੇ DIG ਰਹੇ ਨੇ, ਜਿਹਦੇ 'ਚ ਜ਼ਿਲ੍ਹੇ ਆਉਂਦੇ ਸੀ ਪਟਿਆਲਾ, ਮਲੇਰਕੋਟਲਾ ਤੇ ਸੰਗਰੂਰ ਤੇ ਬਰਨਾਲਾ ਨਾ। ਇਸ ਕਰਕੇ ਸਾਰੇ ਜ਼ਿਲ੍ਹੇ ਤੇ, ਔਰ ਇਸ ਤੋਂ ਪਹਿਲਾਂ ਜਿੱਥੇ ਜਿੱਥੇ ਉਹ ਐਸਐਸਪੀ ਰਹੇ ਨੇ, ਉਹ ਪਿਛਲੇ 10 ਸਾਲਾਂ ਦੇ ਵਿੱਚ ਚਾਹੇ ਉਹ ਮਾਨਸੇ ਰਹੇ ਹੋਣ ਜਾਂ ਫਰੀਦਕੋਟ ਰਹੇ ਹੋਣ ਜਾਂ ਫਤਿਹਗੜ੍ਹ ਸਾਹਿਬ ਰਹੇ ਹੋਣ ਜਾਂ ਮੋਹਾਲੀ ਰਹੇ ਹੋਣ, ਉਹ ਜਿਹੜਾ ਸਾਰਾ ਜਿਹੜਾ ਰਿਕਾਰਡ ਆ ਉਹ CBI ਨੇ ਪੰਜਾਬ ਸਰਕਾਰ ਤੋਂ ਦੂਜੀ ਵਾਰ ਮੰਗਿਆ। ਹਾਲੇ ਤੱਕ CBI ਨੇ ਕਿਹਾ ਕਿ ਸਾਨੂੰ ਜਿਹੜਾ ਰਿਕਾਰਡ ਨਹੀਂ ਮਿਲਿਆ ਗਾ। ਹੋ ਸਕਦਾ ਕਿ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਕੱਲ ਮੰਗਲਵਾਰ ਕੋਰਟ 'ਚ ਪੇਸ਼ ਕੀਤਾ, ਉਦੋਂ ਵੀ ਗੱਲ ਉੱਠ ਸਕਦੀ ਹੈ, ਜਾਂ ਜਦੋਂ ਅੱਜ ਮੁੜ ਕਿਰਸ਼ਾਨੂ ਸ਼ਾਰਦਾ ਨੂੰ ਪੇਸ਼ ਕੀਤਾ ਜਾਊਗਾ ਤੇ ਅੱਜ ਵੀ ਕੋਰਟ ਦੇ ਵਿੱਚ ਜਿਹੜੀ ਆ ਗੱਲ ਉੱਠ ਸਕਦੀ ਹੈ। ਜੀ।
ਜੇ ਗੱਲ ਕਰੀਏ ਕਿਰਸ਼ਾਨੂ ਸ਼ਾਰਦਾ ਤੇ ਹਰਚਰਨ ਸਿੰਘ ਭੁੱਲਰ ਦੀ, ਅੱਜ ਕਿਰਸ਼ਾਨੂ ਸ਼ਾਰਦਾ ਦਾ ਰਿਮਾਂਡ ਖਤਮ ਹੋ ਰਿਹਾ ਹੈ, ਕੱਲ ਹੋ ਰਿਹਾ DIG Bhullar ਦਾ। ਇਸ ਤੋਂ ਬਾਅਦ CBI ਦੀ ਅਗਲੀ ਕਾਰਵਾਈ ਕੀ ਹੋਏਗੀ?
ਦੇਖੋ, ਜਿਹੜੇ ਕਿਰਸ਼ਾਨੂ ਸ਼ਾਰਦਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ 13 ਦਿਨ ਦਾ ਰਿਮਾਂਡ ਅੱਜ ਪੂਰਾ ਹੋ ਚੁੱਕਾ। ਕਾਨੂੰਨ ਮੁਤਾਬਕ ਤੁਸੀਂ ਵੀ ਕਿਸੇ ਕੇਸ ਦੇ ਵਿੱਚ ਕਿਸੇ ਵੀ ਜਿਹੜਾ ਕਥਿਤ ਦੋਸ਼ੀ ਆ ਉਹਦਾ 15 ਦਿਨ ਦੇ ਵਿੱਚ ਵਿੱਚ ਤੁਸੀਂ ਰਿਮਾਂਡ ਲੈ ਸਕਦੇ ਹੋ। ਕਿਰਸ਼ਾਨੂ ਸ਼ਾਰਦਾ ਦਾ 9 ਦਿਨ ਦਾ ਪਹਿਲਾਂ ਹੋ ਚੁੱਕਿਆ ਤੇ ਫਿਰ CBI ਨੂੰ 4 ਦਿਨ ਦਾ ਮਿਲਿਆ, 13 ਦਿਨ। ਹੁਣ ਦੇਖਦੇ ਕਿ ਅੱਜ CBI 2 ਦਿਨ ਦਾ ਰਿਮਾਂਡ ਹਾਸਲ ਕਰਦੀ ਹੈ ਜਾਂ ਫਿਰ ਕਿਰਸ਼ਾਨੂ ਸ਼ਾਰਦਾ 14 ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਤੇ ਚਲਾ ਜਾਊਗਾ। ਰਹੀ ਗੱਲ ਹਰਚਰਨ ਸਿੰਘ ਭੁੱਲਰ ਹੋਣਾ ਦੀ, ਉਹਨਾਂ ਦਾ ਭਲਕੇ ਰਿਮਾਂਡ ਖਤਮ ਹੋ ਰਿਹਾ। ਉਹਨਾਂ ਦੇ ਹਾਲੇ ਇੱਕ ਕੇਸ ਦੇ ਵਿੱਚ 5 ਦਿਨ ਦਾ ਜਿਹੜਾ ਵਾ ਰਿਮਾਂਡ ਬਾਕੀ ਹੈ। ਕੀ ਭਲਕੇ ਉਹਨਾਂ ਨੂੰ ਮੁੜ ਕੋਰਟ ਦੇ ਜ਼ਰੀਏ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਲੇਕਿਨ ਭਲਕੇ ਜਿਹੜੀ ਦੱਸਿਆ ਜਾ ਰਿਹਾ ਹੈ ਕਿ ਹਰਚੰਦ ਸਿੰਘ ਭੁੱਲਰ ਦੇ ਵਕੀਲਾਂ ਨੇ ਪੂਰੀ ਤਿਆਰੀ ਕਰ ਲਈ ਆ। ਉਹਨਾਂ ਨੇ ਸਾਰੀਆਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਉਹ ਪੁਰਾਣੇ ਆਰਡਰ ਇਹੋ ਜਿਹੇ ਕੇਸਾਂ ਦੇ ਵਿੱਚ ਕੱਢ ਲਿਆਂਦੇ ਨੇ। ਕੱਲ੍ਹ ਵਾਲੀ ਜਿਹੜੀ ਬਹਿਸ ਆ, ਦੱਸੀ ਜਾ ਰਹੀ ਹੈ ਕਿ ਕਾਫੀ ਤਗੜੀ ਹੋਣ ਦੀ ਸੰਭਾਵਨਾ। ਕੱਲ੍ਹ ਹਰ ਹਾਲਤ ਵਿੱਚ ਹਰਚੰਦ ਸਿੰਘ ਭੁੱਲਰ ਦੇ ਵਕੀਲ ਕੋਸ਼ਿਸ਼ ਕਰਨਗੇ ਕਿ ਹਰਚੰਦ ਸਿੰਘ ਭੁੱਲਰ ਦਾ ਰਿਮਾਂਡ ਦੁਬਾਰਾ CBI ਹਾਸਲ ਨਾ ਕਰ ਸਕੇ। ਕੱਲ੍ਹ ਦੋਨਾਂ ਧਿਰਾਂ ਦੇ ਵਿੱਚ CBI ਪਾਸੋਂ ਵੀ ਔਰ ਹਰਚੰਦ ਸਿੰਘ ਭੁੱਲਰ ਵਾਲੇ ਪਾਸੋਂ ਵੀ ਜਿਹੜੀ ਹੈ ਬੜੀ ਠੋਸ ਬਹਿਸ ਹੋਣ ਦੀ ਸੰਭਾਵਨਾ ਨੇ। ਤਿਆਰੀ ਪੂਰੀ ਖਿੱਚ ਲਈ ਆ। ਹਰਚੰਦ ਸਿੰਘ ਭੁੱਲਰ ਹੋਣਾਂ ਵੱਲੋਂ ਵੀ 4-5 ਵਕੀਲ ਪੇਸ਼ ਹੁੰਦੇ ਨੇ ਔਰ ਇੱਧਰ CBI ਵੱਲੋਂ ਅਧਿਕਾਰੀ ਤੇ ਵਕੀਲ ਪੇਸ਼ ਹੁੰਦੇ ਨੇ। ਉਹ ਕੱਲ੍ਹ ਦਾ ਦਿਨ ਬੜਾ ਮਹੱਤਵਪੂਰਨ ਰਹੂਗਾ ਕਿ ਕਾਫੀ ਠੋਸ ਜਿਹੜੀ ਤਿਆਰੀ ਹਰਚੰਦ ਸਿੰਘ ਭੁੱਲਰ ਹੋਣਾਂ ਦੇ ਮਸਲੇ 'ਚ ਵੀ ਇਕੱਠੀ ਕੀਤੀ ਗਈ ਹੈ। ਉਹਨਾਂ ਵੱਲੋਂ ਜਿਹੜੇ ਵਕੀਲ ਨੇ ਉਹ HS Dhanoa ਤੇ RPS 12 ਪੇਸ਼ ਹੋ ਰਹੇ ਨੇ। ਅੱਜ ਜਿਹੜਾ ਰਿਮਾਂਡ ਕਿਰਸ਼ਾਨੂ ਸ਼ਾਰਦਾ ਦਾ ਖਤਮ ਹੋ ਰਿਹਾ ਤੇ ਕੋਰਟ 'ਚ ਪੇਸ਼ ਕੀਤਾ ਜਾਊਗਾ। ਉਸ ਮਸਲੇ ਦੇ ਜਿਹੜੇ ਨੇ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਵਕੀਲ ਨੇ, ਉਹ ਇਹਨਾਂ ਵੱਲੋਂ ਕਿਰਸ਼ਾਨੂ ਸ਼ਾਰਦਾ ਵੱਲੋਂ ਪੇਸ਼ ਹੋਣਗੇ। ਉਹ ਅੱਜ ਕੀ ਦਲੀਲਾਂ ਦਿੰਦੇ ਨੇ, ਉਹ ਅੱਜ ਵੇਖਣ ਵਾਲੀਆਂ ਹੋਣਗੀਆਂ। ਲੇਕਿਨ ਹਰਚੰਦ ਸਿੰਘ ਭੁੱਲਰ ਜਦੋਂ, ਕਿਉਂਕਿ ਇਸ ਟਾਈਮ ਪੁਲਿਸ ਕਸਟਡੀ ਦੇ ਵਿੱਚ ਨੇ, ਉਹਨਾਂ ਨੂੰ ਵਕੀਲ ਡੇਲੀ ਮਿਲ ਰਹੇ ਹੈਗੇ ਨੇ ਤੇ ਮੰਨਿਆ ਜਾ ਰਿਹਾ ਕਿ ਉਹਨਾਂ ਤੇ ਵਕਾਲਤਨਾਮੇ ਤੇ ਦਸਤਖਤ ਹੋ ਗਏ ਨੇ ਔਰ ਉਹ ਹਾਈ ਕੋਰਟ ਦੇ ਵਿੱਚ ਵੀ ਜੇ ਭਲਕੇ ਉਹਨਾਂ ਨੂੰ ਕੋਈ ਰਿਲੀਫ ਨਾ ਮਿਲੀ ਤੇ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ ਕਿ ਇੱਕ ਪਾਸੇ ਪੰਜਾਬ ਵਿਜੀਲੈਂਸ ਨੇ ਕੇਸ ਰਜਿਸਟਰਡ ਕੀਤਾ ਤੇ ਦੂਜੇ ਪਾਸੇ CBI ਨੇ ਕੇਸ ਰਜਿਸਟਰਡ ਕੀਤਾ, ਉਹ ਹਾਈ ਕੋਰਟ ਵੀ ਜਾ ਸਕਦੇ ਨੇ। ਇਹ ਵੀ ਜਾਣਕਾਰੀ ਦੱਸਦੇ ਨੇ ਕਿ ਜਦੋਂ ਹਰਚੰਦ ਸਿੰਘ ਭੁੱਲਰ ਨੂੰ ਉਹਨਾਂ ਦੇ ਵਕੀਲ ਮਿਲਣ ਜਾਂਦੇ ਨੇ ਉਦੋਂ CBI ਦੇ ਮੁਲਾਜ਼ਮ ਅਧਿਕਾਰੀ ਉਹਨਾਂ ਦੇ ਨੇੜੇ ਤੇੜੇ ਹੀ ਖੜੇ ਹੁੰਦੇ ਨੇ, ਤਾਂ ਜੋ ਕੋਈ ਹੋਰ ਗੱਲ ਜਿਹੜੀ ਜੇ CBI ਦੇ ਕੰਨ ਦੇ ਵਿੱਚ ਪੈ ਜਾਏ ਤੇ ਉਹ ਹੋਰ CBI ਠੋਸ ਕਰ ਮਜ਼ਬੂਤ ਆਪਣੇ ਆਪ ਨੂੰ ਕਰ ਲੇ।
ਜੀ,
ਲੇਕਿਨ ਫਿਲਹਾਲ ਹੈ ਕਿ ਅੱਜ ਕਿਰਸ਼ਾਨੂ ਸ਼ਾਰਦਾ ਦਾ ਮੁੜ ਤੋਂ ਰਿਮਾਂਡ ਜਿਹੜਾ ਵਾ ਉਹ ਹਾਸਲ CBI ਕਰਦੀ ਕਿ ਨਹੀਂ ਕਰਦੀ, ਕਿਉਂਕਿ ਸਿਰਫ 2 ਦਿਨ ਬਾਕੀ ਰਹਿ ਗਿਆ 15 ਦਿਨਾਂ ਦੇ ਵਿੱਚੋਂ। ਤੇ ਦੂਜਾ ਰਿਕਾਰਡ ਨੂੰ ਲੈ ਕੇ ਜਿਹੜੀ ਆ CBI ਕੀ ਅਦਾਲਤ ਨੂੰ ਇਸ ਮਸਲੇ ਦੇ ਵਿੱਚ ਜਾਣੂ ਕਰਵਾਊਗੀ ਕਿ ਸਾਨੂੰ ਭੁੱਲਰ ਦੀ ਜਿਹੜੀ ਪੋਸਟਿੰਗ ਆ ਜਾਂ ਜਿਹੜੇ ਜਿੱਥੇ ਜਿੱਥੇ ਉਹ SSP ਜਾਂ DIG ਰਹੇ ਨੇ, ਉੱਥੇ ਜਿਹੜੇ ਨੇ ਜਿਹੜੀਆਂ ਕਿੰਨੀਆਂ ਉਹਨਾਂ ਦੇ ਦਸਤਖਤ ਹੇਠਾਂ ਜਿਹੜੇ FIR ਰੱਦ ਹੋਈ ਜਾਂ ਕੈਂਸਲ ਹੋਈ ਜਾਂ ਰਜਿਸਟ੍ਰੇਸ਼ਨ ਹੋਈ, ਉਹ ਸਾਰਾ ਜਿਹੜਾ ਰਿਕਾਰਡ ਆ ਉਹ ਮੰਗਿਆ ਗਿਆ ਹੈ।
ਤੁਸੀਂ ਗੱਲ ਕੀਤੀ ਕਿ ਰਿਮਾਂਡ ਦੀ, ਕਿ ਰਿਮਾਂਡ ਜਦੋਂ ਬਹਿਸ ਹੋਈ ਕੋਰਟ ਦੇ ਵਿੱਚ, ਰਿਮਾਂਡ ਨੂੰ ਲੈ ਕੇ ਵੀ ਬਹਿਸ ਹੋਏਗੀ, ਪਰ ਜਿਹੜੀ ਤਿਆਰੀ ਕੀਤੀ ਉਹਨਾਂ ਨੇ ਵਕੀਲਾਂ ਨੇ ਵੀ ਕੀਤੀ ਹੈਗੀ ਹੈ, CBI ਨੇ ਵੀ ਤਿਆਰੀ ਪੂਰੀ ਕੀਤੀ ਹੋਣੀ ਹੈ। ਪਰ ਜੇ ਗੱਲ ਕਰੀਏ ਚਾਰਜ ਸ਼ੀਟ ਦੀ, ਕਿੰਨਾ ਸਮਾਂ ਰਹਿੰਦਾ ਹੈਗਾ, ਕਦੋਂ ਤੱਕ ਚਾਰਜ ਸ਼ੀਟ ਪੇਸ਼ ਕਰ ਸਕਦੀ ਹੈਗੀ ਹੈ CBI?
ਦੇਖੋ, ਵੈਸੇ ਤਾਂ ਹੁੰਦਾ ਇਸ ਕੇਸ ਦੇ ਵਿੱਚ ਤੇ ਉਹਨਾਂ ਨੇ 90 ਦਿਨ ਦੇ ਵਿੱਚ ਵਿੱਚ ਚਾਰਜ ਸ਼ੀਟ ਦਾਖਲ ਕਰਨੀ ਹੁੰਦੀ ਆ। ਹਾਲੇ ਤੇ ਦਿਨ ਬਹੁਤ ਪਏ ਨੇ, ਲੇਕਿਨ 15 ਦਿਨ ਤੋਂ ਜ਼ਿਆਦਾ ਰਿਮਾਂਡ ਲਿਆ ਨਹੀਂ ਜਾ ਸਕਦਾ ਹੈਗਾ। ਇਸ ਕਰਕੇ ਹਰਚਰਨ ਸਿੰਘ ਭੁੱਲਰ ਦੇ 5 ਕੁ ਦਿਨ ਹੋਰ ਅਗਰ CBI ਨੂੰ ਲੱਗਾ ਕਿ ਰਿਮਾਂਡ ਹਾਸਲ ਕੀਤਾ ਜਾ ਸਕਦਾ। ਹੁਣ ਦੂਜੀ ਗੱਲ ਹੈ ਕਿ ਆ ਜਿਹੜਾ ਹੁਣ ਅਸੀਂ ਕੱਲ੍ਹ ਦਾ ਦਿਨ ਲੱਗੂਗਾ ਪਤਾ ਕਿ ਰਿਮਾਂਡ CBI ਨੂੰ ਮਿਲਦਾ ਕਿ ਨਹੀਂ ਮਿਲਦਾ, ਜਾਂ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਵਕੀਲ ਨੇ ਉਹ ਰਿਮਾਂਡ ਰੋਕਣ ਵਾਸਤੇ ਕਿਹੜੀਆਂ ਦਲੀਲਾਂ ਦੇਣਗੇ। ਪਰ ਨਾਲ ਦੀ ਨਾਲ ਦੇਖਦੇ ਹਾਂ ਕਿ ਪਿਛਲੇ ਹੀਅਰਿੰਗ ਦੇ ਵਿੱਚ ਵੀ ਪੰਜਾਬ ਵਿਜੀਲੈਂਸ ਵੱਲੋਂ ਜਿਹੜੇ ਵਕੀਲ ਸੀ ਉਹ ਪੇਸ਼ ਤੇ ਸਨ ਕੋਰਟ ਦੇ ਵਿੱਚ, ਲੇਕਿਨ ਉਹਨਾਂ ਨੇ ਆਪਣੀ ਹਾਜ਼ਰੀ ਨਹੀਂ ਲਵਾਈ। ਉਹ ਤੇ ਸ਼ਾਇਦ ਕਾਰਵਾਈ ਸੁਣਨ ਹੀ ਆਉਂਦੇ ਨੇ। ਹੁਣ ਇਹ CBI ਦੇਖਦੇ ਕਿ ਇਹਨਾਂ ਕੋਲ, CBI ਕੋਲ ਬਹੁਤ ਸਾਰੇ ਸਬੂਤ, ਐਵੀਡੈਂਸ ਮਿਲ ਚੁੱਕੀ ਹੈ ਨਾ ਜੀ। CBI ਨੇ ਪਿਛਲੇ ਦਿਨਾਂ ਦੇ ਵਿੱਚ ਕਈ ਜ਼ਿਲ੍ਹੇ ਦੇ ਕਈ ਸਥਾਨਾਂ ਤੇ ਛਾਪੇ ਮਾਰੇ ਨੇ, ਉਹ ਵੀ ਜਿਹੜਾ ਰਿਕਾਰਡ ਆ ਉਹ ਵੀ ਸ਼ਾਇਦ ਭਲਕੇ ਪੇਸ਼ ਕੀਤਾ ਜਾ ਸਕਦਾ, ਜਾਂ ਜਿਨ੍ਹਾਂ ਜਿਨ੍ਹਾਂ ਦੇ ਛਾਪੇ ਮਾਰੇ ਨੇ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈਗਾ। ਇਹ ਦੇਖਦੇ ਹਾਂ ਇਸ ਮਸਲੇ 'ਚ ਅੱਜ ਕਿਰਸ਼ਾਨੂ ਵਾਲਾ ਜਿਹੜਾ ਅੱਜ ਜਿਹੜਾ ਪੇਸ਼ ਕਰਨਾ, ਉਹਦੇ 'ਚ ਬੜੀ ਸਥਿਤੀ ਸਪਸ਼ਟ ਹੋ ਜਾਊਗੀ ਇਸ ਮਸਲੇ ਦੇ ਵਿੱਚ ਕਿ ਕਿਰਸ਼ਾਨੂ ਸ਼ਾਰਦਾ ਕੀ CBI ਉਹਨੂੰ ਸਰਕਾਰੀ ਵਾਅਦਾ ਮਾਫ ਗਵਾਹ ਬਣਾਉਣ ਵਾਸਤੇ ਦਬਾਅ ਪਾ ਚੁੱਕੀ ਜਾਂ ਉਹ ਖੁਦ ਸਰਕਾਰੀ ਵਾਅਦਾ ਮਾਫ ਗਵਾਹ ਬਣਨ ਨੂੰ ਤਿਆਰ ਹੋ ਗਿਆ। ਇਹ ਅੱਜ ਵਾਲੀ ਜਿਹੜੀ ਸਥਿਤੀ ਦੇ ਵਿੱਚ ਬੜਾ ਕਲੀਅਰ ਜਿਹੜਾ ਵਾ ਉਹ ਸਪਸ਼ਟ ਹੋ ਜਾਊਗਾ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।